ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Ravi Malhotra kitchen 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਭਰਵੇਂ ਕਰੇਲੇ ਜਿਹੜੇ ਹਨ ਜੀ, ਉਹ ਬਣਾ ਕੇ ਤਿਆਰ ਕਰਾਂਗੇ। ਤੇ ਭਰਵੇਂ ਕਰੇਲੇ ਬਣਾਉਣ ਦੇ ਵਾਸਤੇ ਅਸੀਂ ਕੁਝ ਆਲੂ ਵੀ ਲਏ ਹਨ ਤੇ ਕੁਝ ਜਿਹੜੇ ਹਨ ਅਸੀਂ ਲਏ ਹਨ ਜੀ ਪਿਆਜ਼। ਇਹ ਜਿਹੜੇ ਪਿਆਜ਼ ਹਨ, ਇਹਨਾਂ ਦੇ ਵਿੱਚੋਂ ਅਸੀਂ ਕੁਝ ਪਿਆਜ਼ ਜਿਹੜੇ ਹਨ ਕਰੇਲਿਆਂ ਦੇ ਵਾਸਤੇ ਮਸਾਲਾ ਬਣਾਉਣ ਲਈ ਅਸੀਂ ਲਵਾਂਗੇ ਤੇ ਥੋੜ੍ਹੇ ਜਿਹੇ ਪਿਆਜ਼ ਜਿਹੜੇ ਹਨ ਅਸੀਂ ਉਹਨਾਂ ਦੇ ਵਾਸਤੇ ਉਹ ਜਿਹੜੇ ਹਨ ਆਲੂ ਤੇ ਪਿਆਜ਼ ਦਾ ਅਲੱਗ ਜਿਹੜਾ ਮਸਾਲਾ ਬਣਾਵਾਂਗੇ ਕਰੇਲਿਆਂ ਦੇ ਨਾਲ, ਜਦੋਂ ਅਸੀਂ ਕਰੇਲੇ ਭਰਵੇਂ ਬਣਾਵਾਂਗੇ ਤੇ ਉਹਨਾਂ ਦਾ ਵੀ ਬਹੁਤ ਵਧੀਆ ਟੇਸਟ ਆਉਂਦਾ। ਤੇ ਅਸੀਂ ਹੁਣ ਸਭ ਤੋਂ ਪਹਿਲਾਂ ਹੈ ਜਿਹੜੇ ਹਨ ਜੀ ਕਰੇਲੇ, ਇਹਨਾਂ ਨੂੰ ਅਸੀਂ ਪੀਲ ਆਫ ਕਰ ਲੈਣਾ ਤੇ ਕਰੇਲਿਆਂ ਨੂੰ ਅਸੀਂ ਬਹੁਤ ਜ਼ਿਆਦਾ ਨਹੀਂ ਛਿੱਲਣਾ, ਬਸ ਜਿਹੜਾ ਉਤਲਾ ਦਾ ਥੋੜ੍ਹਾ ਜਿਹਾ ਇਹ ਹਿੱਸਾ ਹੈ ਜੀ, ਬਸ ਇਹਨੂੰ ਹੀ ਅਸੀਂ ਉਤਾਰਨਾ ਤੇ ਸਾਰੇ ਕਰੇਲੇ ਜਿਹੜੇ ਹਨ ਅਸੀਂ ਇੱਦਾਂ ਹੀ ਛਿੱਲ ਲਾਂਗੇ। ਸੋ ਵੀਡੀਓ ਜਿਹੜੀ ਹੈ ਤੁਸੀਂ ਜੀ ਐਂਡ ਤੱਕ ਦੇਖਣਾ, ਬਹੁਤ ਵਧੀਆ ਤਰੀਕੇ ਨਾਲ ਇਹ ਕਰੇਲੇ ਜਿਹੜੇ ਬਣ ਕੇ ਤਿਆਰ ਹੋਣਗੇ। ਕਰੇਲੇ ਅਸੀਂ ਸਾਰੇ ਛਿੱਲ ਲਏ ਹਨ ਤੇ ਜਿਹੜੇ ਕਰੇਲਿਆਂ ਦੇ ਵਿੱਚ ਬੀਜ ਸਨ, ਬੀਜ ਅਸੀਂ ਸਾਰੇ ਕੱਢ ਦਿੱਤੇ ਆ, ਪੱਕੇ ਹੋਏ ਬੀਜ। ਤੇ ਜਿਨ੍ਹਾਂ ਦੇ ਵਿੱਚ ਜਿਹੜੇ ਬੀਜ ਜਿਹੜੇ ਸਹੀ ਹਨ, ਪੱਕੇ ਹੋਏ ਨਹੀਂ ਹਨ, ਉਹ ਅਸੀਂ ਜਿਹੜੇ ਹਨ ਇਸੇ ਤਰ੍ਹਾਂ ਹੀ ਇਹਨਾਂ ਦੇ ਵਿੱਚ ਮਸਾਲਾ ਭਰਾਂਗੇ। ਤੇ ਜਿਹੜਾ ਹੁਣ ਜੀ ਪਹਿਲਾਂ ਅਸੀਂ ਇਹਨਾਂ ਨੂੰ ਥੋੜ੍ਹਾ ਜਿਹਾ ਨਮਕ ਲਗਾ ਕੇ ਤੇ ਅੱਧੇ ਪੌਣੇ ਘੰਟੇ ਦੇ ਵਾਸਤੇ ਅਸੀਂ ਰੱਖ ਦੇਣਾ, ਤਾਂ ਜੋ ਜਿਹੜੇ ਇਹਨਾਂ ਦੇ ਵਿੱਚ ਕੜੱਤਣ ਹੈ ਉਹ ਨਿਕਲ ਜਾਵੇ। ਥੋੜ੍ਹਾ ਥੋੜ੍ਹਾ ਜਿਹੜਾ ਹੈ ਅਸੀਂ ਜਿਹੜਾ ਅੰਦਰਲੀ ਸਾਈਡ ਹੈ, ਇਹਦੇ ਵਿੱਚ ਵੀ ਥੋੜ੍ਹਾ ਜਿਹਾ ਅਸੀਂ ਨਮਕ ਲਗਾ ਦੇਣਾ ਸਾਰਿਆਂ 'ਚ ਤੇ ਅੱਧੇ ਪੌਣੇ ਘੰਟੇ ਬਾਅਦ ਜਿਹੜਾ ਦੇਖਾਂਗੇ ਫਿਰ ਅਸੀਂ ਇਹਨਾਂ ਨੂੰ। ਕਰੇਲਿਆਂ ਨੂੰ ਨਮਕ ਲਗਾਉਣ ਤੋਂ ਬਾਅਦ ਅਸੀਂ ਅੱਧਾ ਘੰਟਾ ਰੱਖਣਾ ਹੈ ਤੇ ਉਨੀ ਦੇਰ ਤੱਕ ਅਸੀਂ ਜਿਹੜਾ ਹੈ ਜੀ ਜਿਹੜੇ ਪਿਆਜ਼ ਤੇ ਆਲੂ ਹਨ, ਇਹਨਾਂ ਦਾ ਮਸਾਲਾ ਜਿਹੜਾ ਇਹਨਾਂ ਨੂੰ ਅਸੀਂ ਕੱਟ ਕੇ ਤਿਆਰ ਕਰ ਲਾਂਗੇ। ਜਿੰਨੀ ਦੇਰ ਅਸੀਂ ਕਰੇਲੇ ਜਿਹੜੇ ਜੀ ਨਮਕ ਲਗਾ ਕੇ ਰੱਖੇ ਹੈ, ਉਨੀ ਦੇਰ ਅਸੀਂ ਜੋ ਬਾਕੀ ਇਹਦਾ ਮਸਾਲਾ ਹੈ ਕਰੇਲਿਆਂ ਦਾ, ਇਹ ਤਿਆਰ ਕਰ ਲਾਂਗੇ ਤੇ ਆਲੂ ਤੇ ਪਿਆਜ਼ ਦਾ ਜੋ ਅਲੱਗ ਅਸੀਂ ਮਸਾਲਾ ਤਿਆਰ ਕਰਨਾ ਹੈ, ਇਹ ਅਸੀਂ ਇਹ ਤਿਆਰ ਕਰ ਲਾਂਗੇ। ਹੁਣ ਅਸੀਂ ਮਸਾਲਾ ਪਹਿਲਾਂ ਜਿਹੜਾ ਹੈ ਜੀ ਕਰੇਲਿਆਂ 'ਚ ਜਿਹੜਾ ਭਰਨ ਵਾਲਾ ਇਹ ਤਿਆਰ ਕਰਦੇ ਹਾਂ। ਕਰੇਲਿਆਂ 'ਚ ਜਿਹੜਾ ਮਸਾਲਾ ਅਸੀਂ ਭਰਨਾ ਹੈ ਜੀ, ਉਹ ਅਸੀਂ ਮਿਕਸੀ ਦੇ ਵਿੱਚ ਜਿਹੜਾ ਹੈ ਗ੍ਰਾਈਂਡ ਕਰਾਂਗੇ ਤੇ ਅਸੀਂ ਇਸ ਨੂੰ ਜਿਹੜਾ ਹੈ ਜ਼ਿਆਦਾ ਉਹ ਨਹੀਂ ਕਰਨਾ, ਅਸੀਂ ਬਿਲਕੁਲ ਬਰੀਕ ਨਹੀਂ ਕਰਨਾ। ਸੋ ਮਿਕਸੀ ਨੂੰ ਅਸੀਂ ਜਿਹੜਾ ਹੈ ਥੋੜ੍ਹਾ ਜਿਹਾ ਔਨ ਆਫ ਕਰਦੇ ਹੋਏ ਦੋ ਤਿੰਨ ਵਾਰੀ ਇਹਨੂੰ ਅਸੀਂ ਥੋੜ੍ਹਾ ਜਿਹਾ ਮੋਟਾ ਹੀ ਰੱਖਾਂਗੇ। ਤੇ ਦੋ ਤਿੰਨ ਲਾਲ ਹਰੀਆਂ ਮਿਰਚਾਂ ਲਈਆਂ ਹਨ ਔਰ ਥੋੜ੍ਹੀਆਂ ਜਿਹੀਆਂ ਜਿਹੜੀਆਂ ਹਨ ਜੀ ਲਸਣ ਦੀਆਂ ਕਲੀਆਂ ਲਈਆਂ ਹਨ। ਸੋ ਇਹ ਜਿਹੜਾ ਹੈ ਜੀ ਮਸਾਲਾ ਅਸੀਂ ਮਿਕਸੀ ਦੇ ਵਿੱਚ ਬਣਾ ਲੈਣਾ ਹੈ। ਪਿਆਜ਼ ਜਿਹੜੇ ਹਨ ਜੀ ਅਸੀਂ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਏ। ਦੇਖ ਸਕਦੇ ਹੋ, ਅਸੀਂ ਬਹੁਤ ਜ਼ਿਆਦਾ ਬਰੀਕ ਨਹੀਂ ਕੀਤਾ ਇਹਨਾਂ ਨੂੰ, ਥੋੜ੍ਹਾ ਅਸੀਂ ਮੋਟਾ ਹੀ ਰੱਖਿਆ ਹੈ। ਇਸ ਤਰ੍ਹਾਂ ਜਿਹੜਾ ਮਸਾਲਾ ਬਹੁਤ ਵਧੀਆ ਬਣੇਗਾ।
ਅੱਧਾ ਘੰਟਾ ਨਮਕ ਲਗਾਉਣ ਤੋਂ ਬਾਅਦ ਜਿਹੜਾ ਹੈ ਜੀ ਕਰੇਲੇ ਤੁਸੀਂ ਦੇਖ ਸਕਦੇ ਹੋ ਕਿ ਕਰੇਲਿਆਂ ਦੇ ਵਿੱਚੋਂ ਜਿਹੜਾ ਹੈ ਪਾਣੀ ਜਿਹੜਾ ਹੈ ਕਿਸ ਤਰ੍ਹਾਂ ਨਿਕਲ ਆਇਆ। ਇਹਦੇ ਨਾਲ ਇਹ ਸਾਡੇ ਜਿਹੜੇ ਕਰੇਲਿਆਂ ਦੇ ਵਿੱਚੋਂ ਕੌੜਾਪਨ ਨਿਕਲ ਜੂਗਾ ਸਾਰਾ। ਤੇ ਕਰੇਲੇ ਜਿਹੜੇ ਹੁਣ ਅਸੀਂ ਪਾਣੀ ਦੇ ਵਿੱਚ ਧੋ ਲੈਣੇ ਆ ਤੇ ਇਹਦੇ ਨਾਲ ਇਹ ਹੋਏਗਾ ਕਿ ਜੋ ਨਮਕ ਦੇ ਵਿੱਚ ਅਸੀਂ ਅੰਦਰ ਤੇ ਇਹਨਾਂ ਦੇ ਕਰੇਲਿਆਂ ਦੇ ਵਿੱਚ ਵੀ ਲਗਾਇਆ ਹੋਇਆ ਨਮਕ ਹੈ, ਸਾਰਾ ਨਿਕਲ ਜਾਊਗਾ। ਤੇ ਚੰਗੀ ਤਰ੍ਹਾਂ ਅਸੀਂ ਇਹਨਾਂ ਨੂੰ ਧੋ ਕੇ ਬਾਅਦ 'ਚ ਨਿਚੋੜ ਕੇ ਇਹਨਾਂ ਨੂੰ ਕਿਸੇ ਸਾਫ਼ ਕੱਪੜੇ ਦੇ ਨਾਲ ਪੂੰਝ ਲਾਂਗੇ। ਕਰੇਲਿਆਂ ਨੂੰ ਧੋਣ ਤੋਂ ਬਾਅਦ ਅਸੀਂ ਨਿਚੋੜ ਕੇ ਚੰਗੀ ਤਰ੍ਹਾਂ ਸੁਕਾ ਲਿਆ ਤੇ ਹੁਣ ਅਸੀਂ ਕਰੇਲਿਆਂ 'ਚ ਜੀ ਮਸਾਲਾ ਭਰ ਕੇ ਬਾਅਦ 'ਚ ਤਿਆਰ ਕਰਾਂਗੇ। ਪਹਿਲਾਂ ਅਸੀਂ ਜੋ ਆਲੂ ਤੇ ਪਿਆਜ਼ ਹਨ, ਇਹਨਾਂ ਨੂੰ ਅਸੀਂ ਜਿਹੜਾ ਹੈ ਫਰਾਈ ਕਰਕੇ ਇਹਨਾਂ ਦਾ ਮਸਾਲਾ ਤਿਆਰ ਕਰਦੇ ਹਾਂ। ਤੇਲ ਅਸੀਂ ਚੰਗੀ ਤਰ੍ਹਾਂ ਗਰਮ ਕਰ ਲਿਆ ਹੈ ਤੇ ਹੁਣ ਅਸੀਂ ਇਹਦੇ ਵਿੱਚ ਜੀ ਪਹਿਲਾਂ ਆਲੂ ਜਿਹੜੇ ਹਨ, ਇਹਨਾਂ ਨੂੰ ਅਸੀਂ ਜਿਹੜਾ ਹੈ ਫਰਾਈ ਕਰਨਾ ਹੈ। ਪਿਆਜ਼ ਤੇ ਆਲੂ ਜਿਹੜੇ ਇਹਨਾਂ ਨੂੰ ਅਸੀਂ ਅਲੱਗ-ਅਲੱਗ ਫਰਾਈ ਕਰਾਂਗੇ, ਕਿਉਂਕਿ ਪਿਆਜ਼ ਜਿਹੜੇ ਹਨ ਇਹਨਾਂ ਨੂੰ ਘੱਟ ਟਾਈਮ ਲੱਗਣਾ ਹੈ ਫਰਾਈ ਹੋਣ 'ਚ ਤੇ ਜਿਹੜੇ ਆਲੂ ਹਨ ਇਹਨਾਂ ਨੂੰ ਜ਼ਿਆਦਾ ਟਾਈਮ ਲੱਗਣਾ, ਇਸ ਕਰਕੇ ਦੋਨਾਂ ਨੂੰ ਅਸੀਂ ਅਲੱਗ-ਅਲੱਗ ਜਿਹੜਾ ਫਰਾਈ ਕਰਾਂਗੇ ਪਹਿਲਾਂ। ਆਲੂਆਂ 'ਚ ਹਲਕਾ ਜਿਹਾ ਨਮਕ ਪਾ ਕੇ ਤੇ ਇਹਨਾਂ ਨੂੰ ਅਸੀਂ ਥੋੜ੍ਹਾ ਜਿਹਾ ਮਿਕਸ ਕਰਕੇ ਤੇ ਢੱਕ ਦੇਣਾ ਹੈ। ਆਲੂ ਜਿਹੜੇ ਹਨ ਜਿਹੜੇ ਜਲਦੀ ਸਾਡੇ ਸੌਫਟ ਹੋ ਜਾਣਗੇ, ਜਲਦੀ ਬਣ ਕੇ ਤਿਆਰ ਹੋ ਜਾਣਗੇ। ਸੋ ਇਹਨੂੰ ਅਸੀਂ 3-4 ਮਿੰਟ ਰੱਖਾਂਗੇ। 4 ਕੁ ਮਿੰਟ ਅਸੀਂ ਆਲੂਆਂ ਨੂੰ ਢੱਕ ਕੇ ਰੱਖਿਆ ਹੈ ਤੇ ਹੁਣ ਜਰਾ ਕੁ ਦੇਖ ਲੈਂਦੇ ਹਾਂ ਜੀ, ਚੈੱਕ ਕਰ ਲੈਂਦੇ ਹਾਂ। ਜੇਕਰ ਇਹ ਸੌਫਟ ਹੋ ਗਏ ਹੋਣਗੇ ਤਾਂ ਫਿਰ ਅਸੀਂ ਇਹਨਾਂ ਨੂੰ ਕੱਢ ਕੇ ਇਸੇ ਤਰ੍ਹਾਂ ਅਸੀਂ ਪਿਆਜ਼ ਕਰ ਲੈਣੇ ਹਨ। ਸੋ ਦੇਖ ਸਕਦੇ ਹੋ ਆਲੂ ਜਿਹੜੇ ਹਨ ਸਾਡੇ ਬਿਲਕੁਲ ਗਲ ਗਏ ਹੈ ਤੇ ਇਹਨਾਂ ਨੂੰ ਅਸੀਂ ਪਲੇਟ 'ਚ ਕੱਢ ਲਾਂਗੇ ਇੱਕ, ਤੇ ਮੁੜ ਕੇ ਇਸ ਦੇ ਨਾਲ ਹੀ ਅਸੀਂ ਜਿਹੜੇ ਪਿਆਜ਼ ਉਹ ਵੀ ਇਸੇ ਤਰ੍ਹਾਂ ਹੀ ਫਰਾਈ ਕਰ ਲਾਂਗੇ। ਤੇ ਇਸੇ ਤਰ੍ਹਾਂ ਹੀ ਜਿਵੇਂ ਅਸੀਂ ਆਲੂ ਜਿਹੜੇ ਹਨ ਜੀ ਫਰਾਈ ਕੀਤੇ ਆ, ਇਸੇ ਤਰ੍ਹਾਂ ਅਸੀਂ ਪਿਆਜ਼ ਕਰ ਲੈਣੇ ਆ। ਪਿਆਜ਼ਾਂ ਨੂੰ ਜਿਹੜਾ ਫਰਾਈ ਕਰਨ 'ਚ ਜ਼ਿਆਦਾ ਟਾਈਮ ਨਹੀਂ ਲੱਗੇਗਾ। ਇਹਨਾਂ ਨੂੰ ਅਸੀਂ 2-3 ਮਿੰਟ ਕਰਨਾ ਤੇ ਬਸ ਉਸ ਤੋਂ ਬਾਅਦ ਇਹ ਨਾਲ ਹੀ ਫਰਾਈ ਹੋ ਜਾਣਗੇ। 2 ਕੁ ਮਿੰਟ ਅਸੀਂ ਪਿਆਜ਼ਾਂ ਨੂੰ ਵੀ ਅਸੀਂ ਪਕਾ ਲਿਆ ਜੀ। ਸੋ ਚੈੱਕ ਕਰ ਲੈਂਦੇ ਹਾਂ। ਪਿਆਜ਼ਾਂ ਨੂੰ ਬਹੁਤੀ ਦੇਰ ਰੱਖਣ ਦੀ ਲੋੜ ਨਹੀਂ ਹੈ। ਸੇਕ ਲੱਗਣ ਦੇ ਨਾਲ ਦੇਖ ਸਕਦੇ ਹੋ ਕਿ ਜੋ ਪਿਆਜ਼ ਹਨ ਇਹ ਆਪਣੇ ਆਪ ਹੀ ਸਾਰੇ ਇਹਦੇ ਜਿਹੜੀਆਂ ਲੇਅਰਸ ਹੈਗੀਆਂ ਸਾਰੀਆਂ ਖੁੱਲ੍ਹ ਗਈਆਂ ਤੇ ਬਸ ਅਸੀਂ ਇਹਨਾਂ ਨੂੰ ਹੁਣ ਕੱਢ ਲਾਂਗੇ। ਤੇ ਪਿਆਜ਼ ਜਿਹੜੇ ਹਨ ਇਹ ਵੀ ਅਸੀਂ ਉਸੇ ਤਰ੍ਹਾਂ ਫਰਾਈ ਕਰ ਲਏ ਜਿਵੇਂ ਅਸੀਂ ਆਲੂ ਫਰਾਈ ਕੀਤੇ ਸਨ। ਤੇ ਹੁਣ ਅਸੀਂ ਇਸ ਤੋਂ ਬਾਅਦ ਜੀ ਕਰੇਲੇ ਜਿਹੜੇ ਆ ਉਹ ਮਸਾਲਾ ਭਰ ਕੇ ਉਹਨਾਂ ਨੂੰ ਫਰਾਈ ਕਰਾਂਗੇ।
ਭਰਵੇਂ ਕਰੇਲੇ ਬਣਾਉਣ ਦੇ ਵੈਸੇ ਤਾਂ ਬਹੁਤ ਸਾਰੇ ਤਰੀਕੇ ਹਨ ਜੀ, ਪਰ ਅਸੀਂ ਅੱਜ ਕੱਚਾ ਮਸਾਲਾ ਜਿਹੜਾ ਭਰ ਕੇ ਕਰੇਲੇ ਬਣਾਵਾਂਗੇ, ਜਿਵੇਂ ਜਿਹੜਾ ਪਹਿਲਾਂ ਘਰਾਂ ਦੇ ਵਿੱਚ ਭਰਵੇਂ ਕਰੇਲੇ ਬਣਾਏ ਜਾਂਦੇ ਸਨ। ਸੋ ਅਸੀਂ ਜਿਹੜੇ ਹਨ ਜੀ ਪਿਆਜ਼ ਗ੍ਰਾਈਂਡ ਕੀਤੇ ਹਨ, ਪਿਆਜ਼, ਲਸਣ ਔਰ ਹਰੀਆਂ ਮਿਰਚਾਂ, ਤੇ ਇਹਦੇ ਵਿੱਚ ਹੁਣ ਅਸੀਂ ਜਿਹੜੇ ਹਨ ਸੁੱਕੇ ਮਸਾਲੇ ਹਨ ਉਹ ਪਹਿਲਾਂ ਇਹਦੇ ਵਿੱਚ ਪਾਵਾਂਗੇ ਤੇ ਲਾਲ ਮਿਰਚ ਪਾਵਾਂਗੇ ਜੀ ਥੋੜ੍ਹੀ ਜਿਹੀ, ਨਮਕ ਪਏਗਾ, ਇਹ ਪਏਗੀ, ਗਰਮ ਮਸਾਲਾ ਪਏਗਾ ਤੇ ਥੋੜ੍ਹਾ ਜਿਹਾ ਪਾਵਾਂਗੇ ਜੀ ਅਸੀਂ ਜੀਰਾ ਪਾਊਡਰ। ਕਰੇਲਿਆਂ ਦਾ ਥੋੜ੍ਹਾ ਜਿਹਾ ਚਟਪਟਾ ਜਿਹਾ ਸਵਾਦ ਬਣਾਉਣ ਦੇ ਵਾਸਤੇ ਇਹਦੇ ਵਿੱਚ ਅਸੀਂ ਆਮਚੂਰ ਵੀ ਪਾ ਸਕਦੇ ਹਾਂ, ਪਰ ਮੈਂ ਇਹਦੇ ਵਿੱਚ ਜਿਹੜਾ ਹੈ ਜੀ ਅੰਬ ਦਾ ਮਸਾਲਾ, ਜਿਹੜਾ ਅਚਾਰ ਦਾ ਮਸਾਲਾ, ਇਹ ਪਾ ਰਹੀ ਹਾਂ। ਇਹਦੇ ਨਾਲ ਵੀ ਜਿਹੜਾ ਹੈ ਕਰੇਲੇ ਜਿਹੜੇ ਸਾਡੇ ਬਹੁਤ ਹੀ ਟੇਸਟੀ ਬਣਨਗੇ। ਹੁਣ ਅਸੀਂ ਇਹਨਾਂ ਨੂੰ ਕਰ ਲਾਂਗੇ ਜੀ ਮਿਕਸ, ਤੇ ਮਿਕਸ ਕਰਨ ਤੋਂ ਬਾਅਦ ਜਿਹੜਾ ਹੈ ਕਰੇਲਿਆਂ ਦੇ ਵਿੱਚ ਇਹ ਮਸਾਲਾ ਭਰਾਂਗੇ। ਸਾਰਿਆਂ ਕਰੇਲਿਆਂ ਦੇ ਵਿੱਚ ਅਸੀਂ ਮਸਾਲਾ ਭਰਨ ਤੋਂ ਬਾਅਦ ਅਸੀਂ ਧਾਗਾ ਵੀ ਲਪੇਟ ਦਿੱਤਾ ਹੈ। ਸੋ ਮੈਂ ਅੱਜ ਤੁਹਾਡੇ ਨਾਲ ਇੱਕ ਪੁਰਾਣੀ ਜਿਹੜੀ ਰੈਸਪੀ ਆ ਉਹ ਸ਼ੇਅਰ ਕਰ ਰਹੀ ਹਾਂ, ਕਿਉਂਕਿ ਪਹਿਲਾਂ ਘਰਾਂ ਦੇ ਵਿੱਚ ਜਿਹੜੇ ਕਰੇਲੇ ਇੱਦਾਂ ਹੀ ਬਣਾਏ ਜਾਂਦੇ ਸਨ, ਕੱਚਾ ਮਸਾਲਾ ਭਰ ਕੇ ਤੇ ਉੱਤੇ ਧਾਗਾ ਵੀ ਲਪੇਟਿਆ ਜਾਂਦਾ ਸੀ ਤਾਂ ਜੋ ਵਿੱਚੋਂ ਮਸਾਲਾ ਜਿਹੜਾ ਬਾਹਰ ਨਾ ਨਿਕਲੇ। ਸੋ ਅੱਜ ਮੈਂ ਸੇਮ ਜਿਹੜੀ ਉਹੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਤੇਲ ਅਸੀਂ ਗਰਮ ਰੱਖਿਆ ਹੋਇਆ ਹੈ ਤੇ ਹੁਣ ਅਸੀਂ ਕਰੇਲੇ ਜਿਹੜੇ ਫਰਾਈ ਕਰਨੇ ਸ਼ੁਰੂ ਕਰਦੇ ਹਾਂ। ਆਲੂ ਪਿਆਜ਼ ਫਰਾਈ ਕਰਨ ਤੋਂ ਬਾਅਦ ਸਾਨੂੰ ਜਿੰਨਾ ਹੋਰ ਤੇਲ ਚਾਹੀਦਾ ਸੀ ਕਰੇਲਿਆਂ ਦੇ ਵਾਸਤੇ, ਅਸੀਂ ਓਨਾ ਤੇਲ ਹੋਰ ਪਾ ਲਿਆ ਹੈ। ਤੇਲ ਨੂੰ ਅਸੀਂ ਚੰਗੀ ਤਰ੍ਹਾਂ ਗਰਮ ਕਰ ਲਿਆ ਹੈ ਤੇ ਚੰਗੀ ਤਰ੍ਹਾਂ ਗਰਮ ਕਰਨ ਤੋਂ ਬਾਅਦ ਤੇਲ ਨੂੰ ਜਿਹੜਾ ਹੈ ਅਸੀਂ ਜਿਹੜਾ ਮੀਡੀਅਮ ਤੇ ਰੱਖਿਆ ਤੇ ਹੁਣ ਅਸੀਂ ਕਰੇਲੇ ਜਿਹੜੇ ਹਨ ਸਾਰੇ ਇਸੇ ਤਰ੍ਹਾਂ ਪਾ ਦੇਣੇ ਹਨ ਵਿੱਚ। ਤੇ ਜਿਹੜੀ ਗੈਸ ਦੀ ਫਲੇਮ ਹੈ ਉਸਨੂੰ ਅਸੀਂ ਘੱਟ ਹੀ ਰੱਖਣਾ ਹੈ। ਸਾਰੇ ਕਰੇਲੇ ਪਾਉਣ ਤੋਂ ਬਾਅਦ ਜਰਾ ਕੁ ਅਸੀਂ ਇਹਨਾਂ ਨੂੰ ਇੱਕ ਵਾਰੀ ਹਿਲਾ ਦੇਣਾ ਤਾਂ ਜੋ ਸਾਰੇ ਹੀ ਕਰੇਲਿਆਂ ਨੂੰ ਜਿਹੜਾ ਹੈ ਤੇਲ ਹੈ ਚੰਗੀ ਤਰ੍ਹਾਂ ਲੱਗ ਜੇ। ਤੇ ਉਸ ਤੋਂ ਬਾਅਦ ਹੌਲੀ ਹੌਲੀ ਇਹਨਾਂ ਨੂੰ ਅਸੀਂ ਇਹਨਾਂ ਦੀਆਂ ਸਾਈਡਾਂ ਜਿਹੜੀਆਂ ਹਨ ਬਦਲ ਬਦਲ ਕੇ ਇਹਨਾਂ ਨੂੰ ਅਸੀਂ ਫਰਾਈ ਕਰੀ ਜਾਵਾਂਗੇ। ਸੋ ਇੱਕ ਵਾਰੀ ਇਹਨਾਂ ਨੂੰ ਚੰਗੀ ਤਰ੍ਹਾਂ ਤੇਲ ਲੱਗਣਾ ਚਾਹੀਦਾ ਹੈ, ਇਸ ਕਰਕੇ ਇਹਨਾਂ ਨੂੰ ਅਸੀਂ ਸਾਰਿਆਂ ਕਰੇਲਿਆਂ ਨੂੰ ਹਿਲਾ ਦੇਣਾ ਹੈ। ਸੋ ਦੇਖ ਸਕਦੇ ਹੋ ਕਿ ਅਸੀਂ ਸਾਰਿਆਂ ਹੀ ਕਰੇਲਿਆਂ ਨੂੰ ਜਿਹੜਾ ਹੈ ਉਹਨਾਂ ਦੀ ਸਾਈਡ ਬਦਲ ਦਿੱਤੀ ਹੈ। ਇੱਕ ਵਾਰੀ ਸਾਰਿਆਂ ਨੂੰ ਤੇਲ ਲੱਗ ਗਿਆ ਤੇ ਹੁਣ ਅਸੀਂ ਹੌਲੀ ਹੌਲੀ ਇਹਨਾਂ ਨੂੰ ਫਰਾਈ ਕਰੀ ਜਾਣਾ ਹੈ। ਗੈਸ ਦੀ ਜੋ ਫਲੇਮ ਹੈ ਉਸਨੂੰ ਅਸੀਂ ਮੀਡੀਅਮ ਤੇ ਹੀ ਰੱਖਾਂਗੇ। ਕਰੇਲਿਆਂ ਨੂੰ ਅਸੀਂ ਦੇਖੋ ਜੀ ਸਾਰੇ ਸਾਈਡਾਂ ਦੇ ਉੱਤੋਂ ਹੀ ਇਹਨਾਂ ਦੀਆਂ ਸਾਈਡਾਂ ਬਦਲ ਬਦਲ ਕੇ ਚੰਗੀ ਤਰ੍ਹਾਂ ਜਿਹੜਾ ਹੈ ਫਰਾਈ ਕਰ ਲਿਆ ਹੈ ਤੇ ਕਰੇਲੇ ਸਾਡੇ ਬਹੁਤ ਹੀ ਵਧੀਆ ਬਣ ਕੇ ਜਿਹੜੇ ਤਿਆਰ ਹੋ ਜਾਣਗੇ। ਥੋੜ੍ਹੀ ਥੋੜ੍ਹੀ ਇੱਕ ਸਾਈਡ ਤੋਂ ਜਿਹੜੇ ਅਜੇ ਲੱਗ ਰਹੇ, ਇਹਨਾਂ ਨੂੰ ਅਸੀਂ ਹੌਲੀ ਹੌਲੀ ਜਿਹੜਾ ਹੈ ਸਿਮ ਤੇ ਅਸੀਂ ਗੈਸ ਕੀਤੀ ਹੋਈ ਹੈ ਤੇ ਇੱਧਰਲੇ ਪਾਸੇ ਵੀ ਇਹਨਾਂ ਨੂੰ ਅਸੀਂ ਜਿਹੜਾ ਹੈ ਜੀ ਫਰਾਈ ਕਰ ਲੈਣਾ। ਸੋ ਕਰੇਲੇ ਸਾਡੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣਗੇ। ਬਸ ਇਹਨਾਂ ਨੂੰ ਅਸੀਂ 2-4 ਮਿੰਟ ਹੀ ਹੋਰ ਰੱਖਾਂਗੇ ਤੇ ਉਸ ਤੋਂ ਬਾਅਦ ਅਸੀਂ ਜਿਹੜਾ ਹੈ ਜੀ ਦੂਸਰਾ ਮਸਾਲਾ ਅਸੀਂ ਤਿਆਰ ਕੀਤਾ ਹੋਇਆ, ਉਹਦੇ ਨਾਲ ਅਸੀਂ ਕਰੇਲੇ ਜਿਹੜੇ ਹਨ ਮਿਕਸ ਕਰਕੇ ਇਹਨਾਂ ਨੂੰ ਬਣਾਵਾਂਗੇ।
ਕਰੇਲੇ ਅਸੀਂ ਚੰਗੀ ਤਰ੍ਹਾਂ ਫਰਾਈ ਕਰ ਲਏ ਹਨ ਤੇ ਗੈਸ ਹੁਣ ਅਸੀਂ ਬੰਦ ਕਰ ਦੇਣੀ ਹੈ। ਤੇ ਕਰੇਲੇ ਅਸੀਂ ਸਾਰੇ ਜਿਹੜੇ ਹਨ ਜੀ ਕੱਢ ਲਾਂਗੇ ਇੱਕ ਪਲੇਟ ਦੇ ਵਿੱਚ, ਕਿਉਂਕਿ ਅਸੀਂ ਜੋ ਆਲੂ ਤੇ ਪਿਆਜ਼ ਦਾ ਮਸਾਲਾ ਅਸੀਂ ਤਿਆਰ ਕੀਤਾ, ਹੁਣ ਅਸੀਂ ਥੋੜ੍ਹਾ ਜਿਹਾ ਉਹਨੂੰ ਅਸੀਂ ਮਸਾਲੇ ਦੇ ਵਿੱਚ ਅਸੀਂ ਮਿਕਸ ਕਰਨਾ ਹੈ। ਇਸ ਕਰਕੇ ਕਰੇਲੇ ਅਸੀਂ ਪਹਿਲਾਂ ਬਾਹਰ ਕੱਢ ਲਾਂਗੇ। ਕਰੇਲੇ ਕੱਢਣ ਤੋਂ ਬਾਅਦ ਜੀ ਸਾਡੇ ਕੋਲ ਥੋੜ੍ਹਾ ਜਿਹਾ ਮਸਾਲਾ ਜਿਹੜਾ ਬਚਿਆ ਸੀ ਕਰੇਲਿਆਂ ਦਾ, ਜਦੋਂ ਅਸੀਂ ਕਰੇਲੇ ਭਰੇ ਸੀ, ਹੁਣ ਇਹ ਜਿਹੜਾ ਮਸਾਲਾ ਪਾ ਕੇ ਤੇ ਅਸੀਂ ਇਹਨੂੰ ਫਰਾਈ ਕਰ ਲਾਂਗੇ। ਇਹ ਵੀ ਮਸਾਲਾ ਜਿਹੜਾ ਸਾਡਾ ਵੇਸਟ ਨਹੀਂ ਜਾਣਾ, ਕਿਉਂਕਿ ਅਸੀਂ ਇਹਦੇ ਵਿੱਚ ਅਸੀਂ ਜਿਹੜੇ ਪਿਆਜ਼ ਤੇ ਆਲੂ ਫਰਾਈ ਕੀਤੇ ਸਨ, ਉਹ ਹੁਣ ਇਹਦੇ ਵਿੱਚ ਅਸੀਂ ਇਹਨੂੰ ਫਰਾਈ ਕਰਕੇ ਮਿਕਸ ਕਰਾਂਗੇ। ਤੇਲ ਅਸੀਂ ਹੋਰ ਨਹੀਂ ਪਾਇਆ, ਤੇਲ ਅਸੀਂ ਉਹੀ ਯੂਜ਼ ਕਰ ਰਹੇ ਹਾਂ ਜਿਹੜਾ ਅਸੀਂ ਕਰੇਲੇ ਫਰਾਈ ਕਰਨ ਵਾਸਤੇ ਜਿਹੜਾ ਪਾਇਆ ਸੀ। ਲਓ ਜੀ, ਮਸਾਲਾ ਸਾਡਾ ਤਿਆਰ ਹੋ ਗਿਆ। ਇਹਦੇ ਵਿੱਚ ਅਸੀਂ ਬਿਲਕੁਲ ਹੀ ਲੂਣ, ਮਿਰਚ, ਮਸਾਲਾ ਕੁਛ ਨਹੀਂ ਪਾਇਆ, ਕਿਉਂਕਿ ਅਸੀਂ ਪਹਿਲਾਂ ਹੀ ਕਰੇਲੇ ਭਰਨ ਵੇਲੇ ਜਿਹੜਾ ਪਾਇਆ ਸੀ ਤੇ ਉਹੀ ਅਸੀਂ ਹੁਣ ਜਿਹੜਾ ਹੈ ਮਸਾਲਾ ਬਣਾ ਕੇ ਉਹਦੇ ਵਿੱਚ ਅਸੀਂ ਜਿਹੜੇ ਆਲੂ ਤੇ ਪਿਆਜ਼ ਫਰਾਈ ਕੀਤੇ ਸਨ, ਉਹ ਮਿਕਸ ਕਰ ਦੇਣੇ ਆ। ਮਿਕਸ ਕਰਾਂਗੇ ਚੰਗੀ ਤਰ੍ਹਾਂ ਇਹਨਾਂ ਨੂੰ ਮਸਾਲਿਆਂ 'ਚ। ਸੋ ਤੁਸੀਂ ਵੀ ਇੱਦਾਂ ਜਿਹੜੇ ਪਿਆਜ਼ ਤੇ ਆਲੂ ਜਿਹੜੇ ਹਨ ਜੀ, ਇਹਨਾਂ ਨੂੰ ਇਸ ਤਰ੍ਹਾਂ ਬਣਾ ਕੇ ਕਰੇਲੇ ਜਦੋਂ ਭਰਵੇਂ ਬਣਾਓ, ਜ਼ਰੂਰ ਬਣਾ ਕੇ ਦੇਖਣਾ, ਬਹੁਤ ਸਵਾਦ ਲੱਗਦੇ ਆ ਜੀ ਇਸ ਤਰ੍ਹਾਂ ਇਹ ਮਸਾਲਾ ਬਣਾਇਆ ਹੋਇਆ। ਇਹ ਸਾਡਾ ਪਿਆਜ਼ ਤੇ ਆਲੂਆਂ ਦਾ ਮਸਾਲਾ ਹੈ ਤੇ ਜਦੋਂ ਅਸੀਂ ਕਰੇਲਿਆਂ ਦੇ ਨਾਲ ਇਹ ਲੈਂਦੇ ਹਾਂ ਰੋਟੀ ਖਾਣ ਵੇਲੇ ਤਾਂ ਬਹੁਤ ਅੱਛਾ ਲੱਗਦਾ ਹੈ, ਬਹੁਤ ਸਵਾਦ ਆਉਂਦਾ। ਸੋ ਤੁਸੀਂ ਵੀ ਇਹ ਜੋ ਰੈਸਪੀ ਹੈ ਜ਼ਰੂਰ ਟਰਾਈ ਕਰਨਾ। ਇਹਨਾਂ ਨੂੰ ਅਸੀਂ ਬਹੁਤ ਜ਼ਿਆਦਾ ਨਹੀਂ ਪਕਾਉਣਾ, ਕਿਉਂਕਿ ਅਸੀਂ ਇਹਨਾਂ ਨੂੰ ਪਹਿਲਾਂ ਹੀ ਫਰਾਈ ਕਰ ਚੁੱਕੇ ਹਾਂ। ਤੇ ਇਸ ਤੋਂ ਬਾਅਦ ਜੀ ਅਸੀਂ ਗੈਸ ਨੂੰ ਜਿਹੜਾ ਹੈ ਕਰਕੇ ਸਲੋ ਤੇ ਬਿਲਕੁਲ, ਤੇ ਕਰੇਲੇ ਜਿਹੜੇ ਹਨ ਇਸ ਦੇ ਵਿੱਚ ਹੀ ਮਿਕਸ ਕਰ ਦੇਣੇ ਆ, ਤਾਂ ਜੋ ਇਹਨਾਂ ਨੂੰ ਇੱਕ ਸਾਥ ਸਾਰਿਆਂ ਨੂੰ ਇਕੱਠਾ ਸੇਕ ਲੱਗ ਜੇ। ਕਰੇਲੇ ਵੀ ਸਾਡੇ ਫਰਾਈ ਹੋ ਚੁੱਕੇ ਹੈ ਤੇ ਜੋ ਆਲੂ ਪਿਆਜ਼ ਦਾ ਮਸਾਲਾ ਹੈ, ਉਹਦੇ ਵਿੱਚ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰ ਦੇਣਾ ਹੈ। ਔਰ ਧਾਗੇ ਜੋ ਹਨ ਜੀ, ਇਹ ਤੁਸੀਂ ਜਦੋਂ ਰੋਟੀ ਖਾਓਗੇ ਉਦੋਂ ਤੁਸੀਂ ਇਹਨੂੰ ਨਾਲ ਨਾਲ ਉਤਾਰ ਸਕਦੇ ਹੋ। ਇਹਦੇ ਨਾਲ ਇਹ ਹੈ ਕਿ ਸਾਡਾ ਮਸਾਲਾ ਕਰੇਲਿਆਂ 'ਚੋਂ ਬਿਲਕੁਲ ਵੀ ਬਾਹਰ ਨਹੀਂ ਨਿਕਲਿਆ। ਸੋ ਕਰੇਲਿਆਂ ਦੀ ਇਸ ਤਰ੍ਹਾਂ ਦੀ ਜਿਹੜੀ ਰੈਸਪੀ ਹੈ, ਬਹੁਤ ਈਜ਼ੀ ਹੈ ਤੇ ਤੁਸੀਂ ਇਸ ਤਰ੍ਹਾਂ ਭਰਵੇਂ ਕਰੇਲੇ ਜ਼ਰੂਰ ਬਣਾ ਕੇ ਦੇਖਿਓ, ਬਹੁਤ ਸਵਾਦ ਬਣਦੇ ਆ। ਕਰੇਲੇ ਧਾਗੇ ਜਿਹੜੇ ਸਾਡੇ ਕਰੇਲਿਆਂ ਤੋਂ ਹੁਣ ਲੱਥ ਰਹੇ ਆ, ਪਰ ਸਾਡਾ ਮਸਾਲਾ ਜਿਹੜਾ ਵਿੱਚ ਹੀ ਹੈ, ਇਸ ਕਰਕੇ ਹੁਣ ਇਹ ਲੱਥ ਵੀ ਜਾਣ ਤਾਂ ਕੋਈ ਗੱਲ ਨਹੀਂ। ਸੋ ਸਾਡੀ ਇਹ ਜਿਹੜੇ ਜੀ ਕਰੇਲੇ ਤੇ ਆਲੂ ਪਿਆਜ਼ ਦੀ ਮਸਾਲੇ ਵਾਲੀ ਜਿਹੜੀ ਹੈ ਸਬਜ਼ੀ ਬਣ ਕੇ ਤਿਆਰ ਹੈ। ਹੁਣ ਅਸੀਂ ਇਹਨੂੰ ਕਰਾਂਗੇ ਜੀ ਸਰਵ। ਗੈਸ ਬੰਦ ਕਰ ਦਿਆਂਗੇ।
ਆਲੂ ਪਿਆਜ਼ ਦਾ ਮਸਾਲਾ ਤੇ ਮਸਾਲੇ ਵਾਲੇ ਜਿਹੜੇ ਭਰਵੇਂ ਕਰੇਲੇ ਹਨ ਜੀ, ਬਣ ਕੇ ਤਿਆਰ ਹੈ ਤੇ ਕਰੇਲੇ ਸਾਡੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਹਨ। ਸੋ ਤੁਸੀਂ ਇਹ ਜਿਹੜੀ ਹੈ ਰੈਸਪੀ ਜ਼ਰੂਰ ਟਰਾਈ ਕਰਕੇ ਦੇਖਣਾ, ਬਹੁਤ ਵਧੀਆ ਕਰੇਲੇ ਬਣਦੇ ਹਨ। ਸੋ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਇਹ ਰੈਸਪੀ ਜ਼ਰੂਰ ਪਸੰਦ ਆਈ ਹੋਵੇਗੀ। ਸੋ ਵੀਡੀਓ ਦੇਖਣ ਤੋਂ ਬਾਅਦ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਤੇ ਜੇਕਰ ਨਵੇਂ ਹੋ ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।